ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਮੇਰੇ YouTube channel ਵਿੱਚ। ਅੱਜ ਆਪਾਂ ਇੱਕ ਨਵਾਂ ਵਿਸ਼ਾ ਤੁਹਾਡੇ ਲਈ ਲੈ ਕੇ ਹਾਜ਼ਰ ਹੋਏ ਹਾਂ। ਵੀਡੀਓ ਨੂੰ ਪੂਰਾ ਦੇਖਿਓ। ਵੀਡੀਓ ਵਿੱਚ ਕਾਫੀ ਜਿਹੜੀਆਂ ਨੌਲੇਜ ਵਾਲੀਆਂ ਗੱਲਾਂ, ਤੁਹਾਡੇ ਕੰਮ ਆਉਣ ਵਾਲੀਆਂ ਗੱਲਾਂ, ਜਿਨ੍ਹਾਂ ਮੇਰੇ ਵੀਰਾਂ ਭੈਣਾਂ ਭਰਾਵਾਂ ਨੂੰ ਇਹਨਾਂ ਬਾਰੇ ਜਾਣਕਾਰੀ ਨਹੀਂ, ਜਰੂਰ ਵੀਡੀਓ ਨੂੰ ਆਖਰ ਤੱਕ ਦੇਖਿਓ, ਸਕਿਪ ਬਿਲਕੁਲ ਨਾ ਕਰਿਓ। ਅੱਜ ਆਪਾਂ ਗੱਲ ਕਰਾਂਗੇ ਇੰਸ਼ੋਰੈਂਸ ਬਾਰੇ। ਜਦੋਂ ਵੀ ਆਪਾਂ ਕੋਈ ਗੱਡੀ ਆਪਾਂ ਨਵੀਂ ਲੈਂਦੇ, ਕਾਰ, ਮੋਟਰਸਾਈਕਲ, ਜੀਪ, ਐਨੀਵਨ, ਕਿਸੇ ਵੀ ਤਰ੍ਹਾਂ ਦੀ ਕੋਈ ਗੱਡੀ ਨਵੀਂ ਕੰਪਨੀ ਤੋਂ ਖਰੀਦਦੇ ਹਾਂ ਆਪਾਂ, ਉਹਦੀਆਂ ਜਿਹੜੀਆਂ ਆਮ ਹੀ ਨਵੇਂ ਬੱਚੇ, ਚੜ੍ਹਦੀ ਉਮਰ ਵਾਲਿਆਂ ਨੂੰ ਬੜਾ ਸ਼ੌਂਕ ਹੁੰਦਾ, ਜਦੋਂ ਕੁਛ ਬਾਲਗ ਹੁੰਦੇ ਹੀ ਆ, ਉਹਨਾਂ ਨੂੰ ਸ਼ੌਂਕ ਹੁੰਦਾ ਵੀ ਗੱਡੀ ਦੇ ਵਿੱਚ ਕੁਛ ਨਾ ਕੁਛ ਮੋਡੀਫਿਕੇਸ਼ਨ ਜ਼ਰੂਰ ਕਰਵਾਈ ਜਾਵੇ। ਲਗਭਗ ਨਵੇਂ ਮੁੰਡੇ ਜਿਹੜੇ ਹੈਗੇ ਆ ਮੋਡੀਫਿਕੇਸ਼ਨ ਕਰਾਉਂਦੇ ਆ। ਠੀਕ ਆ, ਸ਼ੌਂਕ ਦਾ ਮੁੱਲ ਕੋਈ ਨਹੀਂ, ਮੋਡੀਫਿਕੇਸ਼ਨ ਕਰਾਉਣੀ ਚਾਹੀਦੀ ਆ। ਪਰ ਮੋਡੀਫਿਕੇਸ਼ਨ ਕਰਾਉਣ ਤੋਂ ਬਾਅਦ ਕੁਛ ਗੱਲਾਂ ਤੁਹਾਡੇ ਫੇਵਰ ਵਿੱਚ ਨਹੀਂ ਜਾਂਦੀਆਂ। ਉਹ ਕਿਹੜੀਆਂ ਗੱਲਾਂ ਨੇ, ਕਿਹਨਾਂ ਬਾਰੇ ਇੰਸ਼ੋਰੈਂਸ ਕੰਪਨੀ ਤੁਹਾਨੂੰ ਕਲੇਮ ਦੇਣ ਲੱਗਿਆਂ ਨਾ ਕਰ ਸਕਦੀ ਹੈ, ਉਹ ਇਸ ਵੀਡੀਓ ਵਿੱਚ ਆਪਾਂ ਦੱਸਾਂਗੇ। ਤੁਸੀਂ ਬੇਸ਼ੱਕ ਮੋਡੀਫਿਕੇਸ਼ਨ ਕਰਾਓ, ਪਰ ਥੋੜ੍ਹਾ ਜਿਹਾ ਧਿਆਨ ਦਿਓ। ਜਿਹੜੀਆਂ ਕੰਪਨੀਆਂ ਵ੍ਹੀਕਲ ਤਿਆਰ ਕਰਦੀਆਂ, ਉਹ ਸਭ ਕੁਝ ਸੋਚ ਸਮਝ ਕੇ ਹੀ ਕਰਦੀਆਂ ਨੇ। ਉਹਨਾਂ ਹਰ ਇੱਕ ਚੀਜ਼, ਉਹਦੀ ਐਵਰੇਜ, ਉਹਦੀ ਇੰਜਨ ਦੀ ਪਾਵਰ, ਉਹਦੀ ਬਾਡੀ ਦਾ ਸਟਰਕਚਰ, ਸਾਰੀ ਚੀਜ਼ ਦੇਖ ਕੇ ਬਣਾਈ ਹੁੰਦੀ ਹੈ। ਚਲੋ, ਅਸਲੀ ਟੌਪਿਕ ਤੇ ਆਪਾਂ ਗੱਲ ਕਰਦੇ ਹਾਂ। ਹੁਣ ਜਦੋਂ ਆਪਾਂ ਨਵਾਂ ਵ੍ਹੀਕਲ ਲੈਂਦੇ ਹਾਂ, ਜਿਵੇਂ ਜਿਵੇਂ ਵ੍ਹੀਕਲ ਦਾ ਮੁੱਲ ਹੁੰਦਾ, ਉਵੇਂ ਉਵੇਂ ਉਹਦੀ ਜਿਹੜੀ ਇੰਸ਼ੋਰੈਂਸ ਦਾ ਮੁੱਲ ਵੀ ਵੱਧਦਾ ਜਾਂਦਾ। ਜਦੋਂ ਆਪਾਂ ਨਵਾਂ ਵ੍ਹੀਕਲ, ਕੋਈ ਕਾਰ, ਕੋਈ ਮੋਟਰਸਾਈਕਲ ਜਾਂ ਵੱਡੇ ਵ੍ਹੀਕਲ ਜਾਂ ਜੀਪ ਵਗੈਰਾ ਲੈਂਦੇ ਹਾਂ, ਤੇ ਆਪਣਾ ਮੋਡੀਫਿਕੇਸ਼ਨ ਦੇ ਵਿੱਚ ਆਪਾਂ ਇੰਜਣ ਦੀ ਜਿਹੜੀ ਵੀ ਮੋਡੀਫਿਕੇਸ਼ਨ ਕਰਾ ਦਿੰਦੇ ਹਾਂ। ਇੰਜਣ ਦੀ ਮੋਡੀਫਿਕੇਸ਼ਨ ਦੇ ਵਿੱਚ ਜਿੱਦਾਂ ਉਹਦਾ ਟਾਰਕ ਵਗੈਰਾ ਵਧਾ ਦੇਣਾ, ਪਾਵਰ ਜਿਹਦੇ ਨਾਲ ਵਧਾਉਣੀ, ਉਹ ਜਦੋਂ ਆਪਾਂ ਕੰਪਨੀ ਨੇ ਹਰ ਇੱਕ ਚੀਜ਼ ਲਿਖੀ ਹੁੰਦੀ ਆ, ਇੰਸ਼ੋਰੈਂਸ ਵੱਲੋਂ ਵੀ ਉਹ ਇੰਸ਼ੋਰੈਂਸ ਕਰਨ ਵਕਤ ਲਿਖੀ ਜਾਂਦੀ ਆ। ਉਦੋਂ ਆਪਾਂ ਜਦੋਂ ਉਹਦਾ ਇੰਜਣ ਦੀ ਪਾਵਰ ਕੋ ਟਾਰਕ ਵਗੈਰਾ ਵਧਾਉਂਦੇ ਆ ਤੇ ਬਾਈ ਦੀ ਵੇ ਕੱਲ੍ਹ ਨੂੰ ਐਕਸੀਡੈਂਟ ਹੋ ਜਾਂਦਾ, ਤਾਂ ਜਿਹੜੀ ਇੰਸ਼ੋਰੈਂਸ ਕੰਪਨੀ ਉਹ ਦੇਖਦੀ ਆ ਵੀ ਇੰਜਣ ਦੇ ਨਾਲ ਕੋਈ ਛੇੜਛਾੜ ਤਾਂ ਨਹੀਂ ਕੀਤੀ। ਤੁਸੀਂ ਫਰਜ਼ ਕਰ ਲਓ ਇੰਜਣ ਦੀ ਪਾਵਰ ਵਧਾ ਲਈ ਆ ਤੇ ਤੁਹਾਡਾ ਸਪੀਡ ਦੇ ਦੌਰਾਨ ਜਾਂ ਸਪੀਡ ਜ਼ਿਆਦਾ ਹੋਣ ਤੱਕ, ਰੱਬ ਜਾਣੇ ਸਪੀਡ ਤੁਹਾਡੀ ਹੈਗੀ ਵੀ ਸੀ ਕਿ ਨਹੀਂ ਹੈਗੀ ਸੀ, ਤੇ ਐਕਸੀਡੈਂਟ ਹੋ ਜਾਂਦਾ, ਤੇ ਉਹ ਜਿਹੜੀ ਇੰਸ਼ੋਰੈਂਸ ਕੰਪਨੀ ਉਹ ਕਲੇਮ ਦੇਣ ਤੋਂ ਇਨਕਾਰ ਕਰ ਸਕਦੀ ਆ। ਨੰਬਰ ਦੋ ਤੇ ਬਾਡੀ ਬਾਡੀ ਮੋਡੀਫਿਕੇਸ਼ਨ। ਆਪਾਂ ਜਿਵੇਂ ਕਿ ਕੋਈ ਜੀਪ ਵਗੈਰਾ, ਜਿੱਦਾਂ ਥਾਰ ਵਗੈਰਾ ਲੈਂਦੇ, ਸਕਾਰਪੀਓ ਲੈਂਦੇ ਜਾਂ ਹੋਰ ਗੱਡੀਆਂ ਲੈਂਦੇ ਨੇ, ਉਹਦੀ ਬਾਡੀ ਦੀ ਮੋਡੀਫਿਕੇਸ਼ਨ ਕਰਾਉਂਦੇ ਹਾਂ ਆਪਾਂ, ਉਹਦੀਆਂ ਗਰਿੱਲਾਂ ਲਾਹ ਦਿੰਦੇ ਹਾਂ, ਉਹਦੀਆਂ ਲਾਈਟਾਂ ਚੇਂਜ ਕਰ ਦਿੰਦੇ ਹਾਂ, ਉਹਨੂੰ ਉਹਦੀ ਬਾਡੀ ਨੂੰ ਕੋਈ ਆਪਾਂ ਐਕਸਟਰਾ ਚੀਜ਼ਾਂ ਜਿਹੜੀਆਂ ਪਾਰਟਸ ਵਗੈਰਾ ਲਗਾ ਦਿੰਦੇ ਹਾਂ।
ਉਹਦੇ ਵਿੱਚ ਵੀ ਦਿੱਕਤ ਆ ਸਕਦੀ ਆ। ਨੰਬਰ ਤਿੰਨ ਤੇ ਸਸਪੈਂਸ਼ਨ। ਸਸਪੈਂਸ਼ਨ ਜਦੋਂ ਆਪਾਂ ਜਿਵੇਂ ਕਿ ਆਮ ਹੀ ਦੇਖਿਆ ਗਿਆ, ਕਈ ਵਿਅਕਤੀ ਜਿਹੜੇ ਗੱਡੀ ਦੇ ਟਾਇਰ ਆ ਉਹ ਬੋਡੀ ਤੋਂ ਬਾਹਰ ਕੱਢ ਕੇ ਫਿੱਟ ਕਰਾ ਦਿੰਦੇ ਆ, ਜਾਂ ਉਹਦੇ ਟਾਇਰ ਜਿਹੜੇ ਆ ਉਹ ਆਪਾਂ ਜਿਹੜਾ ਓਰੀਜਨਲ ਸਾਈਜ਼ ਹੁੰਦਾ ਉਹ ਤੋਂ ਚੌੜੇ ਕਰ ਦਿੰਦੇ ਆ, ਜਾਂ ਉਹਨੂੰ ਉੱਚਾ ਨੀਵਾਂ ਕਰ ਦਿੰਦੇ ਆ। ਇਹ ਵੀ ਜਿਹੜਾ ਹੈਗਾ ਇੰਸ਼ੋਰੈਂਸ ਕੰਪਨੀ ਇਸ 'ਤੇ ਵੀ ਤੁਹਾਨੂੰ ਕਲੇਮ ਦੇਣ ਤੋਂ ਇਨਕਾਰ ਕਰ ਸਕਦੀ ਹੈ। ਨੰਬਰ ਚਾਰ 'ਤੇ ਟਾਇਰ, ਆਪਾਂ ਟਾਇਰਾਂ ਬਾਰੇ ਗੱਲ ਜਿੱਦਾਂ ਪਹਿਲਾਂ ਕਰ ਲਈ ਆ, ਟਾਇਰ ਵੱਡੇ ਛੋਟੇ ਕਰਦੇ ਆ। ਇਸ ਤੋਂ ਬਾਅਦ ਆਪਾਂ ਸਸਪੈਂਸ਼ਨ ਜਿਹੜੀ ਗੱਡੀ ਨੂੰ ਉੱਚੀ ਨੀਵੀਂ ਕਰਦੇ ਆ। ਇਸ ਤੋਂ ਬਾਅਦ ਨੰਬਰ ਛੇ 'ਤੇ ਗੱਡੀ ਨੂੰ ਪੇਂਟ ਨੂੰ ਆਪਾਂ ਗੱਡੀ ਦੇ ਪੇਂਟ ਨੂੰ ਜਿਹੜਾ ਹੈਗਾ ਉਹਦੀ ਮੋਡੀਫਿਕੇਸ਼ਨ ਕਰਾ ਦਿੰਦੇ ਆ। ਫਰਜ਼ ਕਰ ਲਓ ਗੱਡੀ ਦਾ ਕਲਰ ਜਿਹੜਾ ਉਹ ਰੈੱਡ ਸੀ, ਆਪਾਂ ਉਹਦੇ 'ਤੇ ਸਟਿੱਕਰ ਕਈ ਦੇਖਿਆ ਜਿੱਦਾਂ ਵੱਡੇ ਵੱਡੇ ਸੱਪ ਬਣਾ ਦਿੰਦੇ ਉੱਤੇ, ਜਾਂ ਮਗਰਮੱਛ ਬਣਾ ਦਿੰਦੇ, ਜਾਂ ਕੋਈ ਨਕਸ਼ੇ ਬਣਾ ਦਿੰਦੇ ਆ। ਉਹ ਵੀ ਜਿਹੜੇ ਇੰਸ਼ੋਰੈਂਸ ਕੰਪਨੀ ਦੇ ਕਹਿਣ ਮੁਤਾਬਕ ਨਹੀਂ ਬਣਾਉਣੇ ਚਾਹੀਦੇ। ਅੱਗੇ ਇੰਸ਼ੋਰੈਂਸ ਕੰਪਨੀ ਜਿੱਦਾਂ ਕੋਈ ਆਪਾਂ ਜੀ ਪੀ ਐਸ ਵਗੈਰਾ ਲਗਾਉਂਦੇ ਆ, ਉਹਨੂੰ ਤੇ ਚੰਗਾ ਜਾਂ ਕਹਿੰਦੀ ਆ ਵੀ ਚਲੋ ਠੀਕ ਆ, ਗੱਡੀ ਨੂੰ ਤੁਸੀਂ ਇੱਕ ਜਿਹੜਾ ਉਹਦਾ ਮਾਲਕ ਸੀ ਉਹਨੇ ਗੱਡੀ ਚੋਰੀ ਹੋਣ ਤੋਂ ਚੋਰੀ ਨਾ ਹੋਵੇ ਉਹਨੂੰ ਬਚਾਉਣ ਦਾ ਕਰਕੇ ਕੁਛ ਨਾ ਕੁਛ ਜਿਹੜੇ ਪਾਰਟਸ ਵਿੱਚ ਲਗਾਏ ਆ, ਜੀ ਪੀ ਐਸ ਲਗਾਇਆ ਜਿਹਦੇ ਨਾਲ ਗੱਡੀ ਦੀ ਲੋਕੇਸ਼ਨ ਬਾਰੇ ਪਤਾ ਲੱਗ ਸਕਦਾ। ਅਗਲਾ ਨੰਬਰ ਹੈਗਾ ਗੱਡੀ ਦੀ ਆਪਾਂ ਫੈਂਸੀ ਲੁੱਕ ਵਧਾ ਦੇਣੀ। ਫੈਂਸੀ ਲੁੱਕ ਮੀਨਜ਼ ਜਿੱਦਾਂ ਕਿ ਉਹ ਆਮ ਮੈਂ ਪਹਿਲਾਂ ਵੀ ਗੱਲ ਕਰ ਚੁੱਕਿਆ, ਉਹਦੀ ਗ੍ਰਿਲ ਜਾਂ ਉਹਦੀਆਂ ਲਾਈਟਾਂ ਜਾਂ ਉਹਦੇ ਹੋਰ ਜਾਂ ਉਹਦੇ ਸਨਰੂਫ ਜਾਂ ਉਹਦੇ ਸ਼ੀਸ਼ੇ ਜਾਂ ਉਹਦੇ ਜਿਹੜੇ ਹੈਗੇ ਸਾਈਡ ਮਿਰਰ ਜਾਂ ਹੋਰ ਚੀਜ਼ਾਂ ਜਿਹੜੀਆਂ ਜਿਹਦੇ ਨਾਲ ਗੱਡੀ ਪਹਿਲਾਂ ਸਾਦੀ ਲੱਗਦੀ ਹੋਵੇ ਤੇ ਉਸ ਤੋਂ ਬਾਅਦ ਮੋਡੀਫਿਕੇਸ਼ਨ ਕਰਾਉਣ ਤੋਂ ਬਾਅਦ ਜਿਹੜੀ ਉਹਦੀ ਲੁੱਕ ਉਹ ਬਹੁਤ ਹੀ ਜ਼ਿਆਦਾ ਫੈਂਸੀ ਹੋ ਜਾਂਦੀ ਆ। ਇਹੋ ਜਿਹੇ ਜਦੋਂ ਮੋਡੀਫਿਕੇਸ਼ਨ ਆਪਾਂ ਕਰਾਉਂਦੇ ਆ, ਕੰਪਨੀ ਕਹਿੰਦੀ ਵੀ ਤੁਸੀਂ ਚੋਰਾਂ ਨੂੰ ਆਪਣੇ ਵੱਲ ਅਟਰੈਕਟ ਕੀਤਾ, ਵੀ ਗੱਡੀ ਸੋਹਣੀ ਲੱਗਣ ਲੱਗੀ ਤਾਂ ਤੁਹਾਡੀ ਗੱਡੀ ਚੋਰੀ ਹੋਈ ਆ। ਇਹ ਜਿਹੜੇ ਕੁਛ ਪੁਆਇੰਟ ਜਿਹੜੇ ਹੈਗੇ ਆ, ਜਦੋਂ ਵੀ ਕੋਈ ਐਕਸੀਡੈਂਟ ਹੁੰਦਾ ਇਹਨੂੰ ਜਿਹੜੀ ਹੈਗੀ ਇੰਸ਼ੋਰੈਂਸ ਕੰਪਨੀ ਤੁਹਾਨੂੰ ਕਲੇਮ ਦੇਣ ਵਿੱਚ ਇਨਕਾਰ ਕਰ ਸਕਦੀ ਆ। ਇਸ ਤੋਂ ਅੱਗੇ ਤੁਸੀਂ ਗੱਡੀ ਦੇ ਨਾਲ ਕਿਸੇ ਵੀ ਤਰ੍ਹਾਂ ਦੀ ਕੋਈ ਵਾਇਰਿੰਗ ਨਾਲ ਛੇੜਛਾੜ ਕਰਦੇ ਆ, ਜਿੱਦਾਂ ਕਿ ਆਪਾਂ ਹੂਟਰ ਵਗੈਰਾ ਓਰੀਜਨਲ ਜਿਹੜੀ ਵਾਇਰਿੰਗ ਹੁੰਦੀ ਆ ਐਕਸਟਰਾ ਸਵਿਚ ਵਿੱਚ ਲਾ ਦਿੰਦੇ ਆ, ਕੋਈ ਹੂਟਰ ਲਵਾ ਦਿੰਦੇ, ਕੁਝ ਲਾਈਟਾਂ ਲਵਾ ਦਿੰਦੇ ਆ, ਕੁਛ ਐਕਸਟਰਾ ਹੋਰ ਆਪਾਂ ਤਾਰਾਂ ਤੂਰਾਂ ਜਿਹੜੀਆਂ ਵਿੱਚ ਉਹਦੇ ਗੱਡੀ ਦੇ ਪਾਉਣੇ, ਇਹੋ ਜਿਹੇ ਸਿਚੁਏਸ਼ਨ 'ਚ ਵੀ ਇਹੋ ਜਿਹੀ ਇਹੋ ਜਿਹੀ ਸਿਚੁਏਸ਼ਨ ਦੇ ਵਿੱਚ ਵੀ ਜਿਹੜੀ ਇੰਸ਼ੋਰੈਂਸ ਕੰਪਨੀ ਹੈ, ਉਹ ਤੁਹਾਨੂੰ ਕਲੇਮ ਦੇਣ ਤੋਂ ਇਨਕਾਰ ਕਰ ਸਕਦੀ ਆ। ਇਹ ਕੁਛ ਗਾਈਡਲਾਈਨ ਸੀਗੀਆਂ, ਕੁਛ ਧਿਆਨ ਦੇਣ ਵਾਲੀਆਂ ਗੱਲਾਂ ਸੀ ਜਿਹੜੀਆਂ ਇੰਸ਼ੋਰੈਂਸ ਕੰਪਨੀ ਜਿਨ੍ਹਾਂ ਨੂੰ ਨਹੀਂ ਮੰਨਦੀ, ਤੇ ਮੋਡੀਫਿਕੇਸ਼ਨ ਦਾ ਥੋੜ੍ਹਾ ਜਿਹਾ ਨੁਕਸਾਨ ਵੀ ਹੁੰਦਾ, ਆਪਾਂ ਨੂੰ ਝੱਲਣਾ ਪੈਂਦਾ ਵਾ। ਇਸ ਕਰਕੇ ਥੋੜ੍ਹਾ ਜਿਹਾ ਮੋਡੀਫਿਕੇਸ਼ਨ ਤੋਂ ਗੁਰੇਜ਼ ਕਰੋ। ਜੇ ਵੀਡੀਓ ਤੁਹਾਨੂੰ ਚੰਗੀ ਲੱਗੀ ਤਾਂ ਇਹ ਵੀਡੀਓ ਨੂੰ ਆਪਣੇ ਦੋਸਤਾਂ ਮਿੱਤਰਾਂ ਨਾਲ ਸ਼ੇਅਰ ਜ਼ਰੂਰ ਕਰਿਓ, ਲਾਈਕ ਕਰਿਓ, ਆਪਣੇ ਚੰਗੇ ਚੰਗੇ ਸੁਝਾਅ ਕਮੈਂਟਸ ਬਾਕਸ ਵਿੱਚ ਜਾ ਕੇ ਜ਼ਰੂਰ ਦਿਆ ਕਰੋ। ਵੀਡੀਓ ਲਈ ਤੁਸੀਂ ਮੇਰੀ ਵੀਡੀਓ ਦੇਖਣ ਲਈ ਤੁਸੀਂ ਟਾਈਮ ਕੱਢਦੇ ਹੋ, ਆਪਣਾ ਸਮਾਂ ਦਿੰਦੇ ਹੋ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। ਜਿਉਂਦੇ ਰਹੋ, ਰੱਬ ਰਾਖਾ ਜੀ।